ਸਿੱਖ ਦੀ ਨਕਲ ਵਿਖਾ ਦਿਓ। ਜ਼ਕਰੀਆ ਖਾਨ ਨੇ ਆਪਣੇ ਮਰਾਸੀਆਂ ਨੂੰ ਬੁਲਾਇਆ, ਕਹਿਣ ਲੱਗਾ ਵੀ ਤੁਸੀਂ ਸਿੱਖ ਦੀ ਨਕਲ ਕਰਕੇ ਵਿਖਾਓਗੇ? ਕਹਿਣ ਲੱਗੇ ਜ਼ਰੂਰ ਮਹਾਰਾਜ। ਹਜ਼ੂਰ ਜਦੋਂ ਕਹੋ। ਕਹਿਣ ਲੱਗੇ ਅਬਦਾਲੀ ਸਾਹਿਬ ਨੂੰ ਦਿਖਾਓ। ਉਹ ਫਿਰ ਤਿਆਰੀ ਕੀਤੀ ਗਈ ਲਾਹੌਰ ਤੋਂ ਬਾਹਰ ਖੁੱਲੇ ਥਾਂ ਤੇ। ਜੈਸਾ ਮਰਾਸੀਆਂ ਨੇ ਕਿਹਾ ਵੀ ਤੁਸੀਂ ਦੋ ਸੌ ਸਵਾਰ ਘੋੜਸਵਾਰ ਇੱਕ ਫੌਜੀ ਦਸਤਾ ਦੂਰ ਖੜਾ ਕਰ ਦਿਓ, ਜਿਸ ਵੇਲੇ ਇਸ਼ਾਰਾ ਕਰੀਏ ਉਹ ਸਾਡੇ ਤੇ ਹਮਲਾ ਕਰਨ। ਉਹਨਾਂ ਦੇ ਆਉਣ ਤੱਕ ਅਸੀਂ ਸਿੱਖਾਂ ਦੀ ਰਹਿਣੀ ਬਹਿਣੀ ਵਿਖਾਵਾਂਗੇ ਤੇ ਫਿਰ ਹਮਲਾ ਹੋਣ ਤੇ ਅਸੀਂ ਉਹਨਾਂ ਦਾ ਲੜਨਾ ਵਿਖਾਵਾਂਗੇ। ਸਾਰੇ ਦਰਬਾਰੀ, ਅਹਿਮਦ ਸ਼ਾਹ, ਜ਼ਕਰੀਆ ਖਾਨ, ਇਹ ਸਾਰੇ ਪਰ੍ਹਾ ਬੰਨ੍ਹ ਕੇ ਬੈਠ ਗਏ ਖੁੱਲੀ ਥਾਂ ਤੇ। ਇੱਕ ਵਣ ਦੇ ਹੇਠਾਂ, ਇੱਕ ਰੁੱਖ ਦੇ ਹੇਠਾਂ ਉਹ ਪੰਦਰਾਂ ਸੋਲਾਂ ਮਰਾਸੀ ਸਿੱਖਾਂ ਦਾ ਵੇਸ ਧਾਰਨ ਕਰਕੇ ਉਸ ਵੇਲੇ ਤੇ ਸਿੱਖਾਂ ਦੀ ਜੋ ਹਾਲਤ ਸੀ ਉਸ ਨੂੰ ਪ੍ਰਗਟਾਉਂਦੇ ਹੋਏ, ਪਾਟੇ ਹੋਏ ਕੱਪੜੇ, ਚੰਗੇ ਘੋੜੇ ਵੀ ਕੋਈ ਨਹੀਂ, ਸਧਾਰਨ ਖੱਚਰਾਂ ਟਾਇਰਾਂ, ਮਰੀਅਲ ਦੀਆਂ ਘੋੜੀਆਂ। ਤੇ ਉਹ ਕਰ ਕੀ ਰਹੇ ਨੇ? ਜੇ ਕੋਈ ਘੋੜੇ ਨੂੰ ਖਰਖਰਾ ਕਰ ਰਿਹਾ ਹੈ ਤਾਂ ਵੀ ਮੂੰਹ 'ਚ ਕੁਝ ਬੜਬੜਾ ਰਿਹਾ, ਜੇ ਕੋਈ ਕੱਪੜੇ ਨੂੰ ਸੂਈ ਧਾਗਾ ਫੜ ਕੇ ਟਾਕੀ ਲਾ ਰਿਹਾ ਤਾਂ ਵੀ ਮੂੰਹ 'ਚ ਕੁਝ ਬੋਲ ਰਿਹਾ। ਉਹਨਾਂ ਵਿੱਚੋਂ ਇੱਕ ਵਣ ਦੇ ਉੱਤੇ ਚੜਿਆ ਬੈਠਾ ਤੇ ਅਬਦਾਲੀ ਪੁੱਛਦਾ, ਜ਼ਕਰੀਆ ਖਾਂ ਇਹ ਕੀ ਕਰ ਰਹੇ ਨੇ? ਕਹਿੰਦਾ ਜੀ ਜੋ ਕੁਝ ਇਹਨਾਂ ਨੂੰ ਵਕਤ ਸਮਾਂ ਮੇਲਾ ਮਿਲ ਜਾਵੇ, ਇਹ ਆਪਣੀ ਫਿਰ ਜਿਹੜੀ ਕਮੀ ਹੁੰਦੀ ਉਹਨੂੰ ਪੂਰਾ ਕਰਦੇ ਨੇ। ਕਹਿੰਦਾ ਫਿਰ ਮੂੰਹ 'ਚ ਕੀ ਕਰਦੇ ਨੇ? ਕਹਿੰਦਾ ਆਪਣੇ ਮੁਰਸ਼ਿਦ ਦਾ ਕਲਾਮ ਪੜ੍ਹਦੇ ਨੇ, ਗੁਰਬਾਣੀ। ਇਹ ਜਦੋਂ ਵੀ ਵਿਹਲੇ ਹੋਣ ਗੁਰਬਾਣੀ ਪੜ੍ਹਦੇ ਰਹਿੰਦੇ ਨੇ। ਕਹਿੰਦਾ ਉੱਤੇ ਜਿਹੜਾ ਚੜਿਆ ਬੈਠਾ ਇਹ ਕੀ ਹੈ? ਜ਼ਕਰੀਆ ਖਾਂ ਕਹਿੰਦਾ ਇਹਨੂੰ ਟਾਂਗੂ ਕਹਿੰਦੇ ਨੇ, ਇਹ ਆਲੇ ਦੁਆਲੇ ਦਾ ਖਿਆਲ ਰੱਖ ਕੇ ਇਤਲਾਹ ਦੇਵੇਗਾ। ਕਹਿਣ ਲੱਗਾ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਮੈਨੂੰ ਦੱਸ ਦੇ। ਕਹਿਣ ਲੱਗਾ ਜਿਹੜਾ ਵੱਡਾ ਬੁੱਢਾ ਮਰਾਸ਼ੀ ਹੈ ਅੱਜ ਜਿਹਨੇ ਲੰਮੀ ਦਾੜੀ ਵਧਾਈ ਹੋਈ ਹੈ, ਆਮ ਤੌਰ ਤੇ ਮੁਸਲਮਾਨਾਂ ਦੀ ਹੁੰਦੀ ਵੀ ਸੀ, ਆ ਦੋਹਰੀਆਂ ਦਸਤਾਰਾਂ ਵਾਲੇ ਸਾਰੇ ਸਿੱਖ ਨੇ, ਮਗਰ ਜਿਹੜਾ ਬੁੱਢਾ ਸਿਆਣਾ ਬੰਦਾ ਇਹਨਾਂ ਦਾ ਜਥੇਦਾਰ ਕਹਾਉਂਦਾ, ਇਹਨਾਂ ਦੇ ਆਗੂ ਨੂੰ ਜਥੇਦਾਰ ਕਹਿੰਦੇ ਨੇ। ਤੇ ਉਹ ਜਥੇਦਾਰ ਨੇ ਇਸ਼ਾਰਾ ਕੀਤਾ, ਇਧਰੋਂ ਸਿਪਾਹ ਸਾਲਾਰ ਨੇ ਇਸ਼ਾਰਾ ਦਿੱਤਾ ਤੇ ਦੋ ਸੌ ਬੰਦਿਆਂ ਨੇ ਉਧਰਲੇ ਪਾਸਿਓਂ ਕੂਚ ਕਰ ਦਿੱਤਾ। ਉਹ ਦੋ ਸੌ ਘੋੜਸਵਾਰ ਜਿਹੜੇ ਸਨ ਉਹਨਾਂ ਨੇ ਹਮਲੇ ਦੀ ਤਿਆਰੀ ਲੈ ਕੇ ਖਲੋਤੇ ਹੋਏ, ਉਹਨਾਂ ਨੇ ਕੂਚ ਕਰ ਦਿੱਤਾ। ਵਣ ਦੇ ਉੱਤੇ ਬੈਠਾ ਬੰਦਾ ਕਹਿੰਦਾ ਫੌਜੋ ਤਿਆਰ ਬਰ ਤਿਆਰ, ਖਾਲਸਾ ਜੀ ਤਿਆਰ ਬਰ ਤਿਆਰ, ਟਿੱਡੀ ਦਲ ਆ ਰਹੇ ਹੈ। ਤੇ ਅਹਿਮਦ ਸ਼ਾਹ ਇੱਧਰ ਉੱਧਰ ਵੇਖਦਾ, ਟਿੱਡੀ ਦਲ ਪੈਂਦੇ ਵੀ ਸਨ। ਕਹਿੰਦਾ ਕਿੱਥੇ ਟਿੱਡੀ ਦਲ ਆ ਰਹੇ ਹੈ? ਜ਼ਕਰੀਆ ਖਾਂ ਕਹਿੰਦਾ ਟਿੱਡੀ ਦਲ ਕਿਧਰੋਂ ਨਹੀਂ ਆ ਰਿਹਾ, ਮੇਰੀ ਫੌਜ ਨੂੰ ਟਿੱਡੀ ਦਲ ਕਹਿ ਰਹੇ, ਮੁਗਲ ਫੌਜਾਂ ਨੂੰ ਇਹ ਟਿੱਡੀ ਦਲ ਕਹਿੰਦੇ ਨੇ। ਤੌਬਾ ਤੌਬਾ, ਕਹਿੰਦਾ ਕੈਸੀ ਕਮਾਲ ਦੀ ਗੱਲ, ਕੈਸੀ ਜੁਰਤ ਹੈ।
ਜਿਸ ਵੇਲੇ ਉੱਤੋਂ ਇਹ ਐਲਾਨ ਕੀਤਾ ਗਿਆ ਟਿੱਡੀ ਦਲ ਆ ਰਿਹਾ, ਤੇ ਹੇਠਾਂ ਬੈਠੇ ਸਾਰਿਆਂ ਨੇ ਆਪਣੇ ਹੱਥਲੇ ਕੰਮ ਛੱਡ ਦਿੱਤੇ ਨੇ। ਜਿਹੜਾ ਬਸਤਰ ਸੋਧ ਰਿਹਾ ਉਹਨੇ ਬਸਤਰ ਸੋਧਣੇ ਛੱਡ ਦਿੱਤੇ, ਬਸਤਰਾਂ ਦੀ ਮੁਰੰਮਤ ਛੱਡ ਦਿੱਤੀ, ਘੋੜਿਆਂ ਦੀ ਸੇਵਾ ਛੱਡ ਦਿੱਤੀ, ਜਿਹੜਾ ਜਿਹੜਾ ਕੰਮ ਹੋ ਰਿਹਾ ਸੀ ਸਾਰਾ ਛੱਡ ਦਿੱਤਾ। ਇੱਕਦਮ ਤਾਰੂ ਕੱਸ ਲੈਣੇ, ਤਿਆਰੀਆਂ ਕਰ ਲਈਆਂ, ਕਮਰ ਕੱਸੇ ਕਰ ਲਏ ਨੇ, ਟਾਂਗੂ ਵੀ ਥੱਲੇ ਉਤਰ ਆਏ। ਤੇ ਜਿਹੜਾ ਜਥੇਦਾਰ ਬਣਿਆ ਹੈ ਮਰਾਸੀ, ਉਹ ਕਹਿੰਦਾ ਖਾਲਸਾ ਜੀ ਆਓ ਅਰਦਾਸਾਂ ਸੋਧ ਲਈਏ। ਅਬਦਾਲੀ ਪੁੱਛਦਾ ਇਹ ਕੀ? ਕਹਿੰਦਾ ਦੁਆ ਕਰਨਗੇ, ਹੁਣ ਆਪਣੇ ਮੁਰਸ਼ਿਦ ਅੱਗੇ ਦੁਆ ਕਰਨਗੇ। ਤੇ ਮਰਾਸੀ ਨੇ ਬੋਲਣਾ ਸ਼ੁਰੂ ਕੀਤਾ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਉੱਚੀ ਉੱਚੀ। ਮਰਾਸੀਆਂ ਦੀ ਯਾਦਦਾਸ਼ਤ ਬੜੀ ਹੁੰਦੀ, ਨਕਲ ਕਰਨ ਦੇ ਮਾਮਲੇ 'ਚ ਇਹ ਕੌਮ ਸਾਰੀ ਦੁਨੀਆ ਤੇ ਪ੍ਰਸਿੱਧ ਹੈ। ਫਿਰ ਪੰਜਾਬ ਦੇ ਮਰਾਸੀ, ਉਹਨੇ ਅਰਦਾਸ ਸੁਣੀ ਸੁਣਾਈ ਯਾਦ ਸੀ ਸਾਰੀ ਕਰ ਛੱਡੀ। ਤੇ ਅਖੀਰ ਤੇ ਕਹਿੰਦਾ, ਸੱਚੇ ਪਾਤਸ਼ਾਹ ਕਲਗੀਆਂ ਵਾਲਿਆ, ਐਸੇ ਵੇਲੇ ਤੇਰੀਆਂ ਫੌਜਾਂ ਤੇ ਟਿੱਡੀ ਦਲ ਹਮਲਾਵਰ ਹੋ ਰਿਹਾ, ਜੂਝਣ ਦੀ ਸਮਰੱਥਾ ਬਖਸ਼ਿਸ਼ ਕਰੋ। ਕਹਿੰਦਾ ਇਹ ਕੀ ਹੁੰਦਾ ਹੈ, ਜੂਝਣਾ ਕੀ ਹੁੰਦਾ? ਕਹਿੰਦਾ ਇਹ ਨਹੀਂ ਕਹਿੰਦੇ ਵੀ ਸਾਨੂੰ ਮੈਦਾਨ ਵਿੱਚ ਫਤਿਹ ਦਿਓ, ਇਹ ਕਹਿੰਦੇ ਨੇ ਬਸ ਲੜ ਸਕੀਏ ਚੱਜ ਨਾਲ। ਜੂਝਣ ਦਾ ਮਤਲਬ ਹੈ ਲੜਨਾ, ਜਾਨ ਲਾ ਕੇ ਲੜਨਾ। ਇਹ ਹੁਣ ਜਾਨ ਲਾ ਕੇ ਲੜਨਗੇ। ਤੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਔਰ ਉਸ ਤੋਂ ਉਪਰੰਤ ਜਕਾਰਾ ਗਜਾ ਕੇ ਤਲਵਾਰਾਂ ਸੂਤ ਲਈਆਂ। ਓਨੇ ਚਿਰ ਨੂੰ ਦੋ ਸੌ ਬੰਦਾ ਸਰਾਣੇ ਆ ਗਿਆ। ਇਹ ਜਕਾਰੇ ਗਜਾ ਕੇ ਅੱਗੋਂ ਪੈ ਗਏ ਔਰ ਹੈਰਾਨ ਹੋ ਗਿਆ ਵੇਖਣ ਵਾਲਾ ਸਾਰਾ। ਉਹ ਮੁਲਕਈਆ ਇਕੱਠਾ ਹੋਇਆ ਸੀ ਜਿਹੜਾ, ਕਟਾ ਵੱਢ ਸ਼ੁਰੂ ਹੋ ਗਈ, ਬੰਦੇ ਮਰਨੇ ਸ਼ੁਰੂ ਹੋ ਗਏ। ਉਹ ਜਿਸ ਸਾਲਾਰ ਨੇ, ਜਿਸ ਫੌਜੀ ਸਰਦਾਰ ਨੇ ਦੋ ਸੌ ਬੰਦੇ ਲੈ ਕੇ ਇਹਨਾਂ ਤੇ ਨਕਲੀ ਹਮਲਾ ਕੀਤਾ ਸੀ, ਉਹ ਪਰੇਸ਼ਾਨ ਹੋ ਗਿਆ, ਬੰਦੇ ਮਾਰੇ ਜਾ ਰਹੇ। ਉਹਨੇ ਘੇਰੇ 'ਚ ਲੈ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਇਹ ਸਾਂਭੇ ਨਹੀਂ ਜਾਂਦੇ। ਅਖੀਰ ਇਹਨਾਂ ਦੇ ਵੀ ਕੁਝ ਬੰਦੇ ਮਾਰੇ ਗਏ, ਮਰਾਸ਼ੀ ਵੀ ਕੁਝ ਮਾਰੇ ਗਏ, ਕੁਝ ਫੜੇ ਗਏ, ਫੱਟੜ ਹੋਏ, ਜ਼ਖਮੀ ਹੋਏ, ਫੜੇ ਗਏ। ਉਹ ਬੁੱਢੇ ਮਰਾਸ਼ੀ ਦੀਆਂ ਮੁਸ਼ਕਾਂ ਬੰਨ੍ਹ ਕੇ ਖਾਨ ਬਹਾਦਰ ਜ਼ਕਰੀਆ ਖਾਨ ਦੇ ਪੇਸ਼ ਕੀਤਾ। ਕਹਿਣ ਲੱਗਾ ਦੇਖੋ ਹਜ਼ੂਰ, ਇਸ ਨੇ ਸਾਡੇ ਕਿੰਨੇ ਬੰਦੇ ਮਾਰ ਦਿੱਤੇ ਔਰ ਆਪਣੇ ਵੀ ਕਿੰਨੇ ਬੰਦੇ ਮਰਵਾ ਲਏ। ਤੇ ਜ਼ਕਰੀਆ ਖਾਨ ਉਸ ਮਰਾਸ਼ੀ ਦੀਆਂ ਅੱਖਾਂ ਨਾਲ ਅੱਖਾਂ ਨਾ ਮਿਲਾ ਸਕਿਆ। ਲਾਲ ਸੂਹੇ ਨੇਤਰ, ਚਿਹਰਾ ਭਖਦਾ। ਕਹਿਣ ਲੱਗਾ ਇਹ ਮਰਾਸ਼ੀ ਤਾਂ ਜਾਪਦਾ ਹੀ ਨਹੀਂ, ਇਹਦੇ ਮੂੰਹ ਤੇ ਛੱਟੇ ਮਾਰੋ ਪਾਣੀ ਦੇ, ਇਹਨੂੰ ਹੋਇਆ ਕੀ ਹੈ? ਪਾਣੀ ਦੇ ਛੱਟੇ ਮਾਰੇ, ਉਹਨੇ ਅੱਖਾਂ ਝਪਕੀਆਂ, ਇੱਧਰ ਉੱਧਰ ਵੇਖਿਆ, ਪਿੱਛੇ ਆਪਣੇ ਹੀ ਭਰਾ ਭਤੀਜੇ ਮਰੇ ਪਏ ਵੇਖੇ। ਕਹਿੰਦਾ ਇਹ ਕੀ ਹੋ ਗਿਆ? ਕਹਿਣ ਲੱਗਾ ਇਹ ਤੂੰ ਪੁੱਛਣਾ ਕੀ ਹੋ ਗਿਆ, ਸਾਰਾ ਕੁਝ ਤੂੰ ਤੇ ਤੇਰੇ ਬੰਦਿਆਂ ਦਾ ਕੀਤਾ, ਇੰਨੀ ਫੌਜ ਦਾ ਨੁਕਸਾਨ ਕੀਤਾ ਹੈ। ਕਹਿਣ ਲੱਗਾ ਹਜ਼ੂਰ ਮਾਈ ਬਾਪ, ਮੈਂ ਕਿਸ ਤਰ੍ਹਾਂ ਇਹ ਨੁਕਸਾਨ ਕਰ ਸਕਦਾ? ਕਹਿਣ ਲੱਗਾ ਸਾਰੀ ਦੁਨੀਆ ਵੇਖਦੀ, ਇਹ ਸਾਰਾ ਨੁਕਸਾਨ ਤੂੰ ਕੀਤਾ। ਸੋਚਿਆ ਮਰਾਸ਼ੀ ਨੇ, ਸੋਚਿਆ ਤੇ ਸੋਚ ਕੇ ਕਹਿਣ ਲੱਗਾ ਹਜ਼ੂਰ ਮੇਰਾ ਗੁਨਾਹ ਕੋਈ ਨਹੀਂ। ਕਹਿੰਦਾ ਕਿਉਂ, ਕਿਹਦਾ ਗੁਨਾਹ ਹੈ? ਕਹਿਣ ਲੱਗਾ ਤੁਸਾਂ ਨਕਲ ਕਰਨ ਨੂੰ ਕਿਹਾ ਸੀ, ਅਸੀਂ ਨਕਲ ਕਰਦੇ ਰਹੇ। ਉਹ ਪਰ ਜਿਸ ਵੇਲੇ ਦੁਆ ਕਰਨ ਲੱਗੇ ਨਾ, ਅਰਦਾਸਾਂ ਕਰਨ ਲੱਗੇ, ਅਰਦਾਸਾਂ ਕਰਦਿਆਂ ਕਰਦਿਆਂ ਪਤਾ ਨਹੀਂ ਮੇਰੀ ਮੱਤ ਨੂੰ ਕੀ ਹੋ ਗਿਆ, ਫਿਰ ਕੋਈ ਸਿੱਖ ਹੀ ਵੜ ਗਿਆ ਮੇਰੇ ਦਿਮਾਗ ਵਿੱਚ, ਕਿਸੇ ਸਿੱਖ ਦੀ ਰੂਹ ਮੇਰੇ ਸਰੀਰ 'ਚ ਹਲੂਲ ਕਰ ਗਈ ਏ, ਫਿਰ ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਕੀ ਹੋਇਆ।
ਉਹ ਜਿਹੜੀ ਫਤਿਹ ਤੇ ਜੈਕਾਰਾ ਸੀ, ਉਹ ਅਸਲੀ ਗਜਾਇਆ ਗਿਆ ਕਿਤੇ, ਅਰਦਾਸਾ ਅਸਲੀ ਹੋ ਗਿਆ ਕਿਤੇ। ਮੈਨੂੰ ਨਹੀਂ ਪਤਾ ਲੱਗਾ ਫਿਰ ਮੁੜ ਕੇ ਕੀ ਹੋਇਆ। ਅਹਿਮਦ ਸ਼ਾਹ ਅਬਦਾਲੀ ਖੜਾ ਖੜਾ ਹੋ ਗਿਆ, ਘਬਰਾ ਕੇ ਖੜਾ ਹੋ ਗਿਆ। ਕਹਿਣ ਲੱਗਾ, ਜਿਸ ਕੌਮ ਦੀ ਨਕਲ ਐਸੀ ਭਿਆਨਕ ਹੈ, ਉਹ ਅਸਲ ਕੈਸੀ ਹੋਵੇਗੀ? ਜ਼ਕਰੀਆ ਖਾਂ, ਤਕੜੇ ਹੋ ਜਾਓ, ਇਹ ਕੌਮ ਹਕੂਮਤ ਕਰੇਗੀ, ਤੁਸੀਂ ਰੋਕ ਨਹੀਂ ਸਕੋ। ਇਹ ਰਾਜ ਕਰੇਗੀ, ਤੁਸੀਂ ਰੋਕ ਨਾ ਸਕੋ।